ਸਰਦੀ ਦੇ ਮੌਸਮ ਨੂੰ ਦੇਖਦੇ ਹੋਏ ਡਿਪਟੀ ਕਮਿਸ਼ਨਰ ਗੁਰਦਾਸਪੁਰ 우ਮਾ ਸ਼ੰਕਰ ਗੁਪਤਾ ਵੱਲੋਂ ਅੱਜ ਘਰਾਲਾ ਮੋੜ ਤੇ ਸਲਮ ਏਰੀਏ ਵਿੱਚ ਝੁੱਗੀ-ਝੁੰਪੜੀ ਵਾਲਿਆਂ ਵਿੱਚ ਰਹਿ ਰਹੇ ਪ੍ਰਵਾਸੀ ਅਤੇ ਜ਼ਰੂਰਤਮੰਦ ਨੂੰ ਗਰਮ ਕੰਬਲ ਵੰਡੇ ਗਏ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਆਇਆ ਸੀ ਕਿ ਠੰਡ ਦੇ ਦਿਨਾਂ ਵਿੱਚ ਕਈ ਲੋਕ ਦੂਸਰੇ ਸੂਬਿਆਂ ਤੋਂ ਆ ਕੇ ਪੰਜਾਬ ਦੇ ਵਿੱਚ ਕੰਮ ਕਰਦੇ ਹਨ ਅਤੇ ਉਹਨਾਂ ਦੇ ਕੋਲੋਂ ਗਰਮ ਕੱਪੜਿਆਂ ਦੀ ਘਾਟ ਹੁੰਦੀ ਹੈ। ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੇ ਅੱਜ ਇਹ ਉਪਰਾਲਾ ਕੀਤਾ ਅਤੇ ਝੁਗੀ ਝੁੰਪੀਆਂ ਦੇ ਵਿੱਚ ਰਹਿਣ ਵਾਲੇ ਗਰੀਬ ਜ਼ਰੂਰਤਮੰਦ ਲੋਕਾਂ ਨੂੰ ਗਰਮ ਕੰਬਲ ਦਿੱਤੇ। ਸ਼੍ਰੀ ਰਾਦੇ ਕਲਾਸਟਾ ਉਸਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਦੇ ਮਿਲਦੇ ਹਨ। ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸਟਾ ਉਸਤੇ ਬੁਟੀਕ ਨੇਰੇ ਅਮਰ ਕਲੀਨਿਕ ਡੜਵਾ ਰੋਡ ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਮੇਰੇ ਕਿਸੇ ਨੇ ਧਿਆਨ ਚ ਲਿਆਤਾ ਸੀ ਵੀ ਇੱਥੇ ਫਲਾਈਓਵਰ ਦੇ ਨਾਲ ਕੁਝ ਪ੍ਰਾਈਵੇਟ ਜਗ੍ਹਾ ਤੇ ਗਰੀਬ ਲੋਕ ਰਹਿ ਰਹੇ ਨੇ ਟੈਂਪਰੇਰੀ ਟੈਂਟ ਵਗੈਰਾ ਲਗਾ ਕੇ ਕਿਉਂਕਿ ਅਸੀਂ ਸਾਰੇ ਦੇਖ ਰਹੇ ਹਾਂ ਵੀ ਠੰਡ ਬਹੁਤ ਜ਼ਿਆਦਾ ਹੈਗੀ ਹੈ ਇਹਨਾਂ ਨੂੰ ਮੈਂ ਫਿਰ ਸੈਕਟਰੀ ਸਾਹਿਬ ਨੂੰ ਕਿਹਾ ਵੀ ਜਾ ਕੇ ਚੈੱਕ ਕਰੋ ਵੀ ਉੱਥੇ ਕੋਈ ਦਿੱਕਤ ਤਾਂ ਨਹੀਂ ਠੰਡ ਵਗੈਰਾ ਜ ਉਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਕੰਬਲ ਵਗੈਰਾ ਦੀ ਜ਼ਰੂਰਤ ਹੈ ਤਾਂ ਬਸ ਫਿਰ ਉਸ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵੀ ਜਿਹੜੇ ਗਰੀਬ ਲੋਕ ਨੇ ਚਲੋ ਰਹਿ ਰਹੇ ਨੇ ਆਪਣੀ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਨੇ ਤੇ ਉਹਨਾਂ ਦੇ ਉਹਨਾਂ ਦੇ ਬੱਚਿਆਂ ਲਈ ਅਸੀਂ ਅੱਜ ਉਹਨਾਂ ਨੂੰ ਕੰਬਲ ਦੇਣ ਆਏ ਆ ਰੈੱਡ ਕਰਾਸ ਵਿੱਚੋਂ ਤੇ ਇਸ ਤਰ੍ਹਾਂ ਦੇ ਉਪਰਾਲੇ ਅਸੀਂ ਰੈੱਡ ਕਰਾਸ ਚੋਂ ਕਰਦੇ ਰਹਿੰਦੇ ਆ ਕੋਈ ਹੋਰ ਵੀ ਕੀ ਸਾਡੇ ਧਿਆਨ ਚ ਆਂਦੀ ਆ ਸ਼ਨੀਵਾਰ ਨੂੰ ਵੀ ਮੈਂ ਬਾਲ ਪਵਨ ਤੇ ਉੱਥੇ ਇੱਕ ਰਮੇਸ਼ ਮਹਾਜਨ ਦੀ ਵੱਲੋਂ ਸਲਮ ਆਂਦੇ ਬੱਚਿਆਂ ਨੂੰ ਪੜ੍ਹਾਏ ਜਾ ਰਿਹਾ 77 ਬੱਚੇ ਸੀ ਉੱਥੇ ਵੀ ਗਿਆ ਸੀ ਇਸ ਤਰ੍ਹਾਂ ਸਾਡੀ ਕੋਸ਼ਿਸ਼ ਹੁੰਦੀ ਆ ਮੇਂ ਗਿਨਨਾ ਅਸੀਂ ਰੈੱਡ ਕਰਾਸ ਤੋਂ ਵੱਧ ਤੋਂ ਵੱਧ ਗਰੀਬਾਂ ਦਾ ਭਲਾ ਕਰ ਸਕੀਏ ਉਹਨਾ ਕਰਦੇ ਨੇ। ਠੀਕ। ਸਰਕਾਰੀ ਪ੍ਰੋਗਰਾਮ ਚ ਨਹੀਂ ਬਿਲਕੁਲ ਕਰਨੇ ਚਾਹੀਦੇ ਨੇ। ਸਰਕਾਰ ਦੀ ਵੀ ਪੋਲਿਸੀ ਹੈ ਵੀ ਅਸੀਂ ਘਰ ਵੀ ਬਣਾ ਕੇ ਦਿੰਨੇ ਆ ਪਿੰਡਾਂ ਚ ਤੇ ਸ਼ਹਿਰਾਂ ਚ ਵੀ। ਬਟ ਉਹਦੇ ਲਈ ਜ਼ਮੀਨ ਦੀ ਮਾਲਕੀ ਚਾਹੀਦੀ ਹੁੰਦੀ ਆ। ਤਾਂ ਉਹਦੇ ਲਈ 1,75,000 ਸਰਕਾਰ ਦਿੰਦੀ ਆ। ਉਹਦੇ ਵਿੱਚ ਵੀ ਕਾਫੀ ਹਜ਼ਾਰਾਂ ਦੀ ਗਿਣਤੀ ਚ ਘਰ ਬਣਾਏ ਜਾ ਰਹੇ ਨੇ। ਬਟ ਫਿਰ ਵੀ ਇਹ ਅਸੀਂ ਦੇਖਦੇ ਆ ਕਿ ਇਹ ਇੱਕ ਚੱਲਦਾ ਕੋਈ ਸਮੱਸਿਆ ਹੈਗੀ ਆ ਕਿ ਅਸੀਂ ਬਣਾਈ ਵੀ ਜਾਂਦੇ ਆ ਤੇ ਕੁਝ ਹੋਰ ਲੋਕ ਕੰਮ ਕਰਦੇ سلسلے ਚ ਆ ਜਾਂਦੇ ਨੇ ਉਹਨਾਂ ਨੂੰ ਨਹੀਂ ਘਰ ਮਿਲਦਾ ਕਿਰਾਇਆ ਨਹੀਂ ਅਫੋਰਡ ਕਰ ਸਕਦੇ ਹੁੰਦੇ ਆ ਤਾਂ ਉਹ ਇੱਕ ਟੈਂਪੋਰੀ ਅਰੇਂਜਮੈਂਟ ਕਰਦੇ ਨੇ ਅਸੀਂ ਸਾਰੇ ਐਸਡੀਐਮਸ ਨੂੰ ਵੀ ਕਿਹਾ ਹੋਇਆ ਵੀ ਨਾਈਟ ਸ਼ੈਲਟਰ ਵਗੈਰਾ ਬਣਾਓ ਕਿਉਂਕਿ ਠੰਡ ਹੈ ਐਟ ਲੀਸਟ ਅਸੀਂ ਜੇ ਪੱਕਾ ਘਰ ਨਹੀਂ ਦੇ ਸਕਦੇ ਇਮੀਡੀਏਟਲੀ ਤਾਂ ਉਹਨਾਂ ਨੂੰ ਕੋਈ ਟੈਂਪੋਰੀ ਸਟਰਕਚਰ ਬਣਾ ਕੇ ਦਿਓ ਜਿੱਥੇ ਉਹ ਰਹਿ ਸਕਣ ਤੇ ਜਿੱਥੇ ਲੋਕ ਇਸ ਤਰ੍ਹਾਂ ਆਪਣੇ ਆ ਬਣਾ ਕੇ ਰਹਿ ਰਹੇ ਆ ਉਹਨਾਂ ਨੂੰ ਐਟ ਲੀਸਟ ਜੋ ਅਸੀਂ ਮਿਨਿਮ ਫੈਸਿਲਿਟੀ ਪ੍ਰੋਵਾਈਡ ਕਰ ਸਕਦੇ ਹਾਂ ਪ੍ਰੋਵਾਈਡ ਕਰੀਏ ਨਗਰ ਕੌਂਸਲ ਦੀ ਸ਼ੈਲਟਰ ਹਮਣੇ ਨੇ ਲੇਕਿਨ ਕੰਮ ਹੀ ਨਹੀਂ ਕਰ ਰਹੇ ਸੋ ਹੁੰਦਾ ਹੀ ਨਹੀਂ ਮੈਂ ਐਸ ਡੀ ਐਮਸ ਨੂੰ ਕਿਹਾ ਸੀਗਾ ਵੀ ਚੈੱਕ ਕਰਨ ਤੇ ਮੈਨੂੰ ਤਾਂ ਇਹੀ ਰਿਪੋਰਟ ਆਈ ਹੈ ਕਿ ਉਹ ਠੀਕ ਕੰਮ ਕਰ ਰਹੇ ਆ ਬਟ ਫਿਰ ਦੁਬਾਰਾ ਨੂੰ ਚੈੱਕ ਕਰਵਾ ਲਾਂਗੇ ਤੁਸੀਂ ਜੀ ਡੀ ਐਚ ਫੈਸ਼ਨ ਨਿਊ ਜੰਗੇ ਦੇ ਹੱਟੀ ਇੱਥੇ ਲੇਡੀ ਸੂਟ ਪਲਾਜੋ ਸੂਟ ਲਹੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੌਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਬਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ ਵੱਧ ਰਹੀ ਠੰਡ ਨੂੰ ਮੁੱਖ ਰੱਖਦੇ ਹੋਏ ਮਾਨਜੁਗ ਡੀਸੀ ਸਾਹਿਬ ਜੀ ਵੱਲੋਂ ਰਾਤ ਦੇ ਸਮੇਂ ਮੈਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਕਿ ਪਤਾ ਕਰੋ ਕਿ ਠੰਡ ਦੇ ਵਿੱਚ ਕੋਈ ਆਦਮੀ ਰਹਿ ਰਿਹਾ ਰਿਹਾ ਹੋਵੇ ਇਹਨਾਂ ਦੇ ਉਪਰਾਲੇ ਦੇ ਵਿੱਚ ਕਰਦੇ ਹੋਏ ਸੀ ਘੁਰਾਲਾ ਬਾਈਪਾਸ ਦੇ ਉੱਤੇ 14 ਝੁੱਗੀਆਂ ਆਈਡੈਂਟੀਫਾਈ ਕੀਤੀਆਂ ਜਿਨ੍ਹਾਂ ਵਿੱਚ 42 ਬੰਦੇ ਰਹਿ ਰਹੇ ਸੀ ਤਾਂ ਠੰਡ ਦੇ ਮੌਸਮ ਨੂੰ ਦੇਖਦੇ ਹੋਏ ਡੀਸੀ ਸਾਹਿਬ ਜੀ ਦੇ ਹੁਕਮਾਂ ਦੇ ਨਾਲ ਅਸੀਂ ਤੁਰੰਤ ਦੇ ਆਧਾਰ ਤੇ ਇਹਨਾਂ ਵਾਤੇ ਕੰਬਲ ਖਰੀਦੇ ਜੋ ਕਿ ਉਹਨਾਂ ਨੇ ਅੱਜ 14 ਤਰੀਕ ਨੂੰ ਮਨਜੁਗ ਡੀਸੀ ਸਾਹਿਬ ਜੀ ਦੇ ਇੱਥੋਂ ਜਿਹੜੇ ਸੀ ਉਹਨਾਂ ਨੂੰ ਬੰਦਾ ਦਿੱਤੇ ਗਏ ਆ ਔਰ ਇਹਨਾਂ ਨੂੰ ਫਿਰ ਵੀ ਸਾਡੇ ਡਿਪਾਰਟਮੈਂਟ ਵੱਲੋਂ ਰੈੱਡ ਕਰਾਸ ਦਾ ਜਿਹੜਾ ਮੇਨ ਕੰਮ ਆ ਸਮੇਂ-ਸਮੇਂ ਤੇ ਇਹਨਾਂ ਵੱਲ ਵਿਜ਼ਿਟ ਕਰਦੇ ਰਹਿੰਦੇ ਆ ਤੇ ਹੁਣ ਅਸੀਂ ਥੋੜੀ ਦੇਰ ਬਾਅਦ ਕੋਸ਼ਿਸ਼ ਕਰਦੇ ਆ ਕਿ ਇਹਨਾਂ ਨੂੰ ਕੋਈ ਗੁਵਾਈਦਾਰੀ ਦੀ ਜ਼ਰੂਰਤ ਹੈ ਕਿ ਤੇ ਉਹ ਵੀ ਇਹਨਾਂ ਨੂੰ ਜਿਹੜਾ ਉਪਰਾਲਾ ਕਰਕੇ ਸੀ ਦੇਣ ਦੀ ਕੋਸ਼ਿਸ਼ ਕਰ ਰਹੇ ਆਪਣੇ ਡਿਪਾਰਟਮੈਂਟ ਹੋਰ ਵੀ ਜਿਹੇ ਪਰਿਵਾਰ ਹੈਗੇ ਸਲਾਮੇਰੀ ਹੈਗੇ ਨੇ ਉਹਦੀ ਹਾਂਜੀ ਜੀ ਉਹ ਵੀ ਅਸੀਂ ਜਿਸ ਤਰ੍ਹਾਂ ਸਾਡੇ ਧਿਆਨ ਚ ਕੋਈ ਆਈ ਜਾਏਗੀ ਗੱਲਬਾਤ ਹੀ ਉਸੇ ਹਿਸਾਬ ਦੇ ਨਾਲ ਇਹਨਾਂ ਦੀ ਜ਼ਰੂਰਤ ਪੂਰੀ ਕਰਦੇ ਹੁਣ ਵੀ ਅਸੀਂ ਇਸ ਤੋਂ ਬਾਅਦ ਵੀ ਹੋਰ ਵੀ ਕੋਈ ਜਗ੍ਹਾ ਡੈਟਿਫਾਈ ਕਰਨ ਦੀ ਕੋਸ਼ਿਸ਼ ਕਰਦੇ ਆਂ ਤੇ ਮਾਨਕੌਰ ਸਿੰਘ ਦੇ ਵਿੱਚ ਹੁੰਦੀ ਸੀ ਪਰ ਉਹ ਚੁੱਕੀ ਕਾਫੀ ਸਮਾਂ 1.5 ਸਾਲ ਪਹਿਲਾਂ ਜਿਹੜੀ ਚੁੱਕੀਆਂ ਗਈਆਂ ਸੀ ਤੇ ਸ਼ਾਇਦ ਉਹ ਬੰਦੇ ਲੱਗਦਾ ਵੀ ਰੀਸਟੋਰ ਕਰ ਦਿੱਤੇਗੇ ਜਿਹੜਾ ਜੋ ਕਿ ਸਰਕਾਰ ਦੀ ਸਕੀਮ ਦੇ ਮੁਤਾਬਕ ਚੱਲ ਰਿਹਾ ਕੰਮ ਤੇ ਉੱਥੇ ਝੁਗੀਆਂ ਨਹੀਂ ਹੈਗੀਆਂ ਗੁਰਦਾਸਪੁਰ ਚ ਇਹੀ ਇੱਕ ਝੁਗੀ ਜਿਹੜੀ ਡੈਟਿਫਾਈ ਹੋਈ ਆ ਤੇ ਅਦਰਵਾਈਜ਼ ਹੋਰ ਵੀ मैं तो सर यही कहना चाहता हूँ कि हम लोग यूपी से आए हैं जिस तरह से इधर रहते हैं हम लोगों के लिए बहुत कुछ करते हैं और इधर बहुत कुछ मिलता है जो सर्दियों में बहुत ज़्यादा हम लोगों को आराम भी मिलता है आप लोगों जैसे इंसान हैं तो हम लोगों को बहुत ज़्यादा मदद मिलती है उससे हमको यही सीख मिलती है कि जितना प्यार मिलता है हमारा तो यही है हम लोगों का आशीर्वाद हमेशा उनके साथ बना रहे